ਜਦੋਂ ਤੁਹਾਡੇ ਘਰੇ ਇਹ ਚੀਜ਼ ਬੀਤੂਗੀ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ ਕਿ ਇਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਕਿੰਨੇ ਘਰ ਬਰਬਾਦ ਹੋ ਚੁੱਕੇ ਨੇ Punjab ਦੇ ਖਾਸ ਕਰਕੇ। ਬੜਾ ਮਨ ਦੁਖੀ ਹੋਇਆ ਅੱਜ ਮੇਰਾ, ਇੰਨਾ ਕੁ ਮਨ ਦੁਖੀ ਹੋ ਗਿਆ ਇਹ ਚੀਜ਼ ਦੇਖ ਕੇ, ਮੇਰਾ ਦਿਲ ਅੰਦਰੋਂ ਰੋ ਪਿਆ ਵੈ। Facebook ਤੇ ਤੁਸੀਂ ਸਾਰੇ ਚਲਾਉਂਦੇ ਹੋ, ਆਪਣੀਆਂ ਧੀਆਂ ਭੈਣਾਂ, Punjab de log ਸਭ ਤੋਂ ਵੱਧ Facebook ਹੀ ਚਲਾਉਂਦੇ ਹਨ। ਆਪਣੇ ਕਈ ਪੰਜਾਬੀ ਭਰਾਵਾਂ ਦੇ Facebook ਦੇ ਉੱਤੇ ਚੈਨਲ ਇੰਨੇ ਕੁ ਚੱਲਦੇ ਨੇ, ਬਹੁਤ ਵਧੀਆ ਚੱਲਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਦੇ ਉੱਤੇ ਕਿਰਪਾ ਕਰੇ, ਵੱਧ ਤੋਂ ਵੱਧ ਪੈਸੇ ਕਮਾਉਣ। ਪਰ ਅੱਜ ਇੱਕ ਗੱਲ ਦੇਖ ਕੇ ਮੇਰਾ ਮਨ ਰੋ ਪਿਆ, ਅੰਦਰੋਂ ਰੋ ਪਿਆ। ਉਹਨਾਂ ਦੀ ਵੀਡੀਓ ਦੇ ਉੱਤੇ ਐਡ ਕਿਹੜੀ ਲੱਗੀ ਹੁੰਦੀ ਹੈ, ਦੇਖ ਕੇ ਤੁਸੀਂ ਜ਼ਰੂਰ ਪਰੇਸ਼ਾਨ ਹੋ ਜਾਓਗੇ। ਤੁਹਾਡੀਆਂ ਧੀਆਂ, ਮਾਵਾਂ, ਭੈਣਾਂ ਉਹ ਵੀਡੀਓ ਦੇਖ ਕੇ, ਸ਼ਾਇਦ ਉਹਦੀ ਐਡ ਦੇਖ ਕੇ ਕੀ ਉਸ ਪਾਸੇ ਲੱਗ ਸਕਦੀਆਂ ਨੇ? ਲੱਗ ਸਕਦੀਆਂ ਨੇ, ਕਿਉਂਕਿ ਆਪਣੇ ਪੰਜਾਬੀਆਂ ਦੇ ਦਿਲ ਭੋਲੇ ਭਾਲੇ ਹੁੰਦੇ ਨੇ। ਐਡ ਲਾਈ ਹੁੰਦੀ ਹੈ, ਬੰਗਾਲੀ ਤਾਂਤਰਿਕ ਤੋਂ ਵਸ਼ੀਕਰਨ ਕਰਨਾ ਸਿੱਖੋ, ਨਹੀਂ ਕਿਸੇ ਦਾ ਵਿਆਹ ਹੋ ਰਿਹਾ, ਇਹ ਕਰਨਾ ਸਿੱਖੋ, ਇਹ ਕਰਨਾ ਸਿੱਖੋ, ਇਹ ਬਾਕੀ ਗੱਲਾਂ ਮੈਂ ਕਰ ਨਹੀਂ ਸਕਦਾ, ਬੋਲ ਨਹੀਂ ਸਕਦਾ। ਬੰਗਾਲੀ ਤਾਂਤਰਿਕ, ਮਤਲਬ ਤਾਂਤਰਿਕਾਂ ਦੀਆਂ ਹੀ ਐਡਾਂ ਲਾਈਆਂ ਹੁੰਦੀਆਂ ਉਸ ਦੇ ਉੱਪਰ। ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਆ, ਮੈਂ ਮਾਫੀ ਮੰਗਣਾ ਚਾਹੁੰਦਾ ਜੇ ਮੈਂ ਤੁਹਾਨੂੰ ਕੋਈ ਮਾੜਾ ਕਿਹਾ ਹੋਵੇ ਤਾਂ। ਪਲੀਜ਼, ਪੈਸਾ ਕਮਾਉਣ ਦਾ ਬਹੁਤ ਬਹੁਤ ਜ਼ਰੀਆ ਹੈ। ਜੇ ਤੁਸੀਂ ਇੰਨੇ ਵਧੀਆ Facebook ਦੇ ਚੈਨਲ ਚਲਾ ਰਹੇ ਹੋ, ਵਧੀਆ ਵਧੀਆ ਵੀਡੀਓ ਬਣਾ ਰਹੇ ਹੋ, ਹੋਰ ਕਿਸੇ ਤਰੀਕੇ ਤੁਸੀਂ ਪੈਸਾ ਕਮਾ ਸਕਦੇ ਹੋ। ਪਲੀਜ਼ ਮੇਰੀ, ਜਦੋਂ ਤੁਹਾਡੇ ਘਰੇ ਇਹ ਚੀਜ਼ ਬੀਤੂਗੀ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿੰਨੇ ਘਰ ਬਰਬਾਦ ਹੋ ਚੁੱਕੇ ਨੇ Punjab ਦੇ ਖਾਸ ਕਰਕੇ। ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਮੇਰੀ ਗੱਲ ਚੰਗੀ ਲੱਗੀ ਹੋਵੇ।